ਹਾਂਜੀ, ਇਸ ਵਾਰ ਦਾ ਸੈਟਰਡੇ ਦਾ ਟੈਸਟ ਜਿਹੜਾ ਹੈਗਾ ਆਪਾਂ ਲਿਆ ਸੀਗਾ ਕੱਲ੍ਹ ਦਾ। ਅੱਜ ਉਹਦੇ ਜਿਹੜੇ ਹੈਗੇ ਨੇ ਪੇਡ ਬੈਚ ਵਾਲਿਆਂ ਲਈ ਇਹ ਬਣਾਈ ਸੀ, ਪਰ ਮੈਂ ਅੱਜ ਸਾਰਿਆਂ ਲਈ ਸਾਂਝੀ ਕਰ ਰਿਹਾ। ਤਾਂ ਤੁਸੀਂ ਪੇਡ ਬੈਚ ਵਾਲੇ ਦੋਸਤੋ, ਸਾਥੀਓ, ਵਿਦਿਆਰਥੀ ਸਾਥੀਓ, ਇਹਦਾ ਮਿਲਾ ਲਿਓ ਸਵਾਲ ਜਿਹੜੇ ਹੈਗੇ ਨੇ। ਆਪਾਂ ਪਿਛਲੇ ਹਫਤੇ 'ਚ ਜੋ ਪੜ੍ਹਿਆ ਹੈ, ਕਵੀ ਸੁਰਜੀਤ ਪਾਤਰ ਬਾਰੇ, ਸ਼ਿਵ ਕੁਮਾਰ ਬਟਾਲਵੀ ਬਾਰੇ, ਅੰਮ੍ਰਿਤਾ ਪ੍ਰੀਤਮ ਬਾਰੇ, ਧਨੀ ਰਾਮ ਚਾਤ੍ਰਿਕ ਤੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਬਾਰੇ, ਉਹ ਪਿਛਲੇ ਹਫਤੇ ਦਾ ਟੈਸਟ ਸੀ। ਹਰ ਹਫਤੇ ਆਪਣਾ ਸ਼ਨੀਵਾਰ ਨੂੰ ਜਿਹੜਾ ਟੈਸਟ ਹੁੰਦਾ, ਉਹਦੇ 'ਚੋਂ ਸਵਾਲ ਸੀ, ਉਹ ਆਪਾਂ ਥਿਉਰੀ 'ਚ ਪੜ੍ਹਿਆ ਹੈਗਾ ਜਾਂ ਰਾਤ ਨੂੰ MCQ 'ਚ ਲਾਏ ਆ ਜਿਹੜੇ, ਉਹਨਾਂ ਦੀ ਗੱਲ ਕਰ ਰਹੇ ਸੀ। ਤਾਂ ਪਹਿਲਾ ਜਿਹੜਾ ਹੈਗਾ ਸਵਾਲ ਹੈਗਾ ਕਿ ਕੋਲਾਜ ਕਿਤਾਬ ਵਿੱਚ ਸ਼ਾਮਲ ਕਵਿਤਾਵਾਂ ਹਨ, ਕਿਸ ਦੀਆਂ ਨੇ? ਸੁਰਜੀਤ ਪਾਤਰ ਦੀਆਂ ਨੇ, ਪਰਮਿੰਦਰਜੀਤ ਦੀਆਂ ਕਵਿਤਾਵਾਂ, ਜੋਗਿੰਦਰ ਸਿੰਘ ਕੈਰੋਂ ਦੀਆਂ ਕਵਿਤਾਵਾਂ ਜਾਂ ਉਪਰੋਕਤ ਸਾਰੇ। ਤਾਂ ਸਾਨੂੰ ਪਤਾ ਹੈ ਕਿ ਸਾਂਝੀ ਕਿਤਾਬ ਕਲਾਸ ਛਪੀ ਸੀ ਜਿਹੜੀ ਹੈਗੀ ਹੈ ਸੁਰਜੀਤ ਪਾਤਰ ਹੋਰਿਆਂ ਦੀ ਪਹਿਲਾਂ, ਕਿੰਨੇ ਚੋਂ ਅਗਲੇ 'ਚ ਦੇਖ ਲਾਂਗੇ ਅਗਲੇ ਸਵਾਲ 'ਚ। ਤਾਂ ਉਹ 'ਚ ਸੁਰਜੀਤ ਪਾਤਰ ਵੀ ਸੀ, ਉਹਨਾਂ ਦੀਆਂ 9 ਕਵਿਤਾਵਾਂ ਸੀਗੀਆਂ, ਪਰਮਿੰਦਰਜੀਤ ਦੀਆਂ ਕਵਿਤਾਵਾਂ ਵੀ ਸੀਗੀਆਂ ਤੇ ਜੋਗਿੰਦਰ ਸਿੰਘ ਕੈਰੋਂ ਦੀਆਂ ਕਹਾਣੀਆਂ ਉਹਦੀਆਂ ਛਪੀਆਂ ਸੀਗੀਆਂ ਤਿੰਨਾਂ ਜਿਹੜੇ ਹੈਗਾ। ਤਾਂ ਕਰਕੇ ਆਨਸਰ ਆ ਗਿਆ ਉਪਰੋਕਤ ਸਾਰੇ। ਅੱਗੇ ਅਗਲਾ ਸਵਾਲ ਹੈ ਕਿ ਕੋਲਾਜ ਕਿਤਾਬ ਪਹਿਲੀ ਵਾਰ ਪ੍ਰਕਾਸ਼ਨ ਵਿੱਚ ਕਦੋਂ ਆਈ? ਕੋਲਾਜ ਕਿਤਾਬ ਪਹਿਲੀ ਵਾਰ ਪ੍ਰਕਾਸ਼ਨ ਵਿੱਚ ਕਦੋਂ ਆਈ? ਤਾਂ 1973 ਵਿੱਚ ਛਪੀ ਸੀ। ਕੋਲਾਜ ਕਿਤਾਬ ਪਹਿਲੀ ਵਾਰ ਪ੍ਰਕਾਸ਼ਿਤ ਵਿੱਚ ਆਈ 1973 ਵਿੱਚ। ਸੁਰਜੀਤ ਪਾਤਰ, ਸੌਰੀ, ਸੁਰਜੀਤ ਪਾਤਰ ਦੀ ਪਹਿਲੀ ਇਕੱਲੇ ਦੀ ਮੌਲਿਕ ਕਿਤਾਬ ਹੈ। ਸੁਰਜੀਤ ਪਾਤਰ ਦੀ ਪਹਿਲੀ ਇਕੱਲੇ ਦੀ ਮੌਲਿਕ ਕਿਤਾਬ ਹੈ, ਮਤਲਬ ਪਹਿਲੀ ਕਿਹੜੀ? ਉਂਝ ਤਾਂ ਪਹਿਲੀ ਕੋਲਾਜ ਹੈ, ਪਰ ਇਕੱਲੇ ਦੀ ਨਹੀਂ। ਇਕੱਲੇ ਦੀ ਪਹਿਲੀ ਮੌਲਿਕ ਕਿਹੜੀ ਹੈਗੀ ਹੈ? ਹਨੇਰੇ ਸੁਲਗਦੀ ਵਰਣਮਾਲਾ ਹੈ, ਲਫ਼ਜ਼ਾਂ ਦੀ ਦਰਗਾਹ ਹੈ, ਬਿਰਖ ਅਰਜ਼ ਕਰੇ ਹੈ ਜਾਂ ਹਵਾ ਵਿੱਚ ਲਿਖੇ ਹਰਫ ਹੈ। ਹਰ ਨਹੀਂ, ਹਵਾ ਵਿੱਚ ਲਿਖੇ ਹਰਫ ਲਿਖਣਾ ਸੀ, ਕਿਉਂਕਿ ਇਹੀ ਆਨਸਰ ਹੈ, ਹਵਾ ਵਿੱਚ ਲਿਖੇ ਹਰਫ। ਤਾਂ ਪਹਿਲੀ ਕਿਤਾਬ ਹੈਗੀ ਹੈ ਸੁਰਜੀਤ ਪਾਤਰ ਦੀ ਇਕੱਲੇ ਦੀ, ਹਵਾ ਵਿੱਚ ਲਿਖੇ ਹਰਫ। ਸੁਰਜੀਤ ਪਾਤਰ ਦਾ ਪਹਿਲਾ ਗਜ਼ਲ ਸੰਗ੍ਰਹਿ ਹੈ। ਸੁਰਜੀਤ ਪਾਤਰ ਦਾ ਪਹਿਲਾ ਗਜ਼ਲ ਸੰਗ੍ਰਹਿ ਹੈ। ਤਾਂ ਜਿਹੜੀ ਪਹਿਲੀ ਕਿਤਾਬ ਸੀ ਹਵਾ ਵਿੱਚ ਲਿਖੇ ਹਰਫ, ਇਹੀ ਗਜ਼ਲਾਂ ਦੀ ਕਿਤਾਬ ਸੀਗੀ। ਤਾਂ ਇਹ ਪਹਿਲਾ ਗਜ਼ਲ ਸੰਗ੍ਰਹਿ ਵੀ ਇਹੀ ਹੋ ਗਿਆ, ਇਹੀ ਗਜ਼ਲਾਂ ਦੀ ਕਿਤਾਬ ਸੀ ਸਾਰੀ ਇਹ ਜਿਹੜੀ ਪਹਿਲੀ ਕਿਤਾਬ ਸੀ। ਸੁਰਜੀਤ ਪਾਤਰ ਦੀ ਪਹਿਲੀ ਕਿਤਾਬ ਜਿਸ ਵਿੱਚ ਗਜ਼ਲਾਂ ਨਹੀਂ ਹਨ। ਦੇਖੋ, ਹਵਾ ਵਿੱਚ ਲਿਖੇ ਹਰਫ ਤਾਂ ਗਜ਼ਲਾਂ ਸੀਗੀਆਂ। ਉਸ ਤੋਂ ਬਾਅਦ ਆਈ ਹੈ 1992 ਚ ਦੋ ਕਿਤਾਬਾਂ ਆਈਆਂ ਨੇ ਜਿਹੜੀਆਂ ਹੈਗੀਆਂ ਨੇ, ਇੱਕ ਬਿਰਖ ਅਰਜ਼ ਕਰੇ ਆਈ ਹੈ, ਇੱਕ ਦੂਸਰੀ ਆਈ ਹੈ ਹਨੇਰੇ ਸੁਲਗਦੀ ਵਰਣਮਾਲਾ। ਤਾਂ ਬਿਰਖ ਅਰਜ਼ ਕਰੇ ਚ ਕੀ ਸੀਗੀ ਜਿਹੜੀ ਹੈਗੀ ਅਗਲੀ ਕਿਤਾਬ ਚ? ਕਵਿਤਾਵਾਂ, ਗਜ਼ਲਾਂ ਨਹੀਂ ਸਨ, ਜਿਸ ਵਿੱਚ ਸਿਰਫ ਗਜ਼ਲਾਂ ਨਹੀਂ ਸਨ। ਇਹ ਸਵਾਲ ਕਰਨਾ ਸੀ, ਜਿਸ ਵਿੱਚ ਸਿਰਫ ਗਜ਼ਲਾਂ ਨਹੀਂ ਸਨ। ਦੇਖੋ, ਗਜ਼ਲਾਂ ਤਾਂ ਉਹਨਾਂ ਨੇ ਸਾਰਿਆਂ 'ਚ ਹੀ ਪਾਈਆਂ, ਜਿਸ ਵਿੱਚ ਸਿਰਫ ਗਜ਼ਲਾਂ ਨਹੀਂ ਸਨ, ਇਹ ਇੱਕ ਸਵਾਲ ਕਰਨਾ ਸੀ, ਸਵਾਲ ਹੀ ਗਲਤ ਬਣ ਜੂਗਾ ਇਸ ਤਰ੍ਹਾਂ ਤਾਂ। ਜਿਸ ਵਿੱਚ ਸਿਰਫ ਗਜ਼ਲਾਂ ਨਹੀਂ ਸਨ, ਇਹ ਸਵਾਲ ਇਸ ਤਰ੍ਹਾਂ ਹੋਣਾ ਚਾਹੀਦਾ ਸੀ। ਸੁਰਜੀਤ ਪਾਤਰ ਦੀ ਸਾਹਿਤ ਅਕਾਦਮੀ ਅਵਾਰਡ ਨਵੀਂ ਦਿੱਲੀ। ਜੇਤੂ ਕਿਤਾਬ, ਜੇ ਸਾਹਿਤ ਅਕਾਦਮੀ ਅਵਾਰਡ ਜੇਤੂ ਕਿਹੜੀ ਕਿਤਾਬ ਹੈ? ਹਨੇਰੇ 'ਚ ਸੁਲਗਦੀ ਵਰਨਮਾਲਾ। 1992 ਚ ਕਿਤਾਬ ਆਈ ਸੀ ਇਹ, ਤੇ 19 ਦੋਨੇ 1992 ਚ ਆਈਆਂ ਸੀ ਇਹ ਤੇ ਆਹ ਇਹਨੂੰ, ਤੇ ਅਗਲੇ ਸਾਲ 1993 ਚ ਇਹਨੂੰ ਸਾਹਿਤ ਅਕਾਦਮੀ ਅਵਾਰਡ ਮਿਲ ਗਿਆ ਸੀ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਕਿਤਾਬ ਨੂੰ। ਆਹ ਦੇਖੋ, ਸੁਰਜੀਤ ਪਾਤਰ ਦੀ 1992 ਛਪੀ ਕਿਤਾਬ ਹਨੇਰੇ ਸੁਲਗਦੀ ਵਰਨਮਾਲਾ ਬਿਰਖ ਅਰਜ਼ ਕਰੇ, ਦੋਵੇਂ ਛਪੀਆਂ, ਤਾਂ ਆਨਸਰ ਕੀ ਆ ਜਾਊਗਾ? ਉਪਰੋਕਤ ਦੋਵੇਂ। ਸੁਰਜੀਤ ਪਾਤਰ ਦੀ ਵਾਰਤਕ ਦੀ ਕਿਤਾਬ ਹੈ ਸੂਰਜ ਮੰਦਰ ਦੀਆਂ ਪੌੜੀਆਂ। ਇਹ ਸੁਰਜੀਤ ਪਾਤਰ ਦੀ ਵਾਰਤਕ ਦੀ ਕਿਤਾਬ ਹੈ ਸੂਰਜ ਮੰਦਰ ਦੀਆਂ ਪੌੜੀਆਂ। 28 ਨਿਬੰਧ ਰਚਨਾਵਾਂ ਨੇ ਇਹਦੇ ਚ, 28, ਜਿਹਦੇ ਚ ਉਹਨਾਂ ਨੇ ਪ੍ਰੋਫੈਸਰ ਮੋਹਨ ਸਿੰਘ ਬਾਰੇ, ਹਰਿੰਦਰ ਮਹਿਬੂਬ ਬਾਰੇ, ਜਿਹੜਾ ਹੈਗਾ ਆਪਣਾ ਜੋਗਿੰਦਰ ਕੈਰੋਂ ਹੋਰਿਆਂ ਬਾਰੇ, 28 ਜਣਾਂ ਬਾਰੇ ਲਿਖਿਆ। ਤੇ ਜਿਹੜਾ ਸੂਰਜ ਡਾਕਟਰ ਹਰਭਜਨ ਸਿੰਘ, ਜਿਹੜਾ ਸੂਰਜ ਮੰਦਰ ਦੀਆਂ ਪੌੜੀਆਂ ਸਿਰਲੇਖ ਹੈ ਇਹ ਜਿਹੜਾ ਇਸ ਨਾਂ ਦਾ ਲੇਖ ਹੈ ਉਹ ਡਾਕਟਰ ਹਰਭਜਨ ਸਿੰਘ ਤੇ ਸੂਰਜ ਭੁਵਨੇਸ਼ਵਰ ਦੇ ਇਸ ਮੰਦਰ ਬਾਰੇ ਹੈ ਜਿਹੜਾ ਹੈਗਾ ਇਹ ਲੇਖ ਹੈ ਜਿਹੜਾ ਸੂਰਜ ਮੰਦਰ ਦੀਆਂ ਪੌੜੀਆਂ। ਜਿਹੜਾ ਚੰਨ ਸੂਰਜ ਦੀ ਵਹਿੰਗੀ ਹੈ ਕਵਿਤਾ ਦੀ ਕਿਤਾਬ ਹੈ। ਉਹਨਾਂ ਦਾ ਇੱਕ ਗੀਤ ਹੈ, ਉਹਦੇ 'ਚ ਇੱਕ ਸਤਰ ਆਉਂਦੇ ਚੰਨ ਸੂਰਜ ਦੀ ਵਹਿੰਗੀ, ਉਹ ਸਤਰ ਦੇ ਆਧਾਰ ਤੇ ਕਿਤਾਬ ਦਾ ਨਾਂ ਰੱਖਿਆ ਗਿਆ ਚੰਨ ਸੂਰਜ ਦੀ ਵਹਿੰਗੀ। ਤੇ ਇਹ ਗੱਲ ਐਦਾਂ ਨਹੀਂ ਹੈ, ਇਹ ਤਾਂ ਕੋਈ ਹੈ ਹੀ ਨਹੀਂ, ਕਿਤਾਬ ਹੀ ਨਹੀਂ। ਤਾਂ ਆਨਸਰ ਆ ਗਿਆ ਪਹਿਲਾ, ਵਾਰਤਕ ਦੀ ਕਿਤਾਬ ਹੈਗੀ ਹੈ ਸੂਰਜ ਮੰਦਰ ਦੀਆਂ ਪੌੜੀਆਂ। ਸੁਰਜੀਤ ਪਾਤਰ ਦੀ ਵਾਰਤਕ ਦੀ ਕਿਤਾਬ ਹੈ ਬਾਤ ਨਿਰੀ ਐਨੀ ਨਹੀਂ, ਇਹ ਹੈਗੀ ਹੈ। ਇਹ ਜਿਹੜੀ ਹੈਗੀ ਹੈ 2020 ਚ ਜਦੋਂ ਸਾਡਾ 2021 ਚ ਜਿਹੜਾ ਸਾਡਾ ਕਿਸਾਨ ਅੰਦੋਲਨ ਲੱਗਿਆ ਸੀ, ਉਹਦੇ ਚ ਬਾਰੇ ਲਿਖੀ ਵਾਰਤਕ ਵੀ ਹੈ, ਨਿਬੰਧ ਵੀ ਹੈ ਤੇ ਕਵਿਤਾ ਵੀ ਹੈ। ਇਹ ਉਹਦੇ ਚ ਸੁਰਜੀਤ ਪਾਤਰ ਦੀ ਹੈਗੀ ਹੈਗੀ ਤੇ 2021 ਚ ਛਪੀ ਹੈ ਇਹ ਕਿਤਾਬ। ਤੇ ਦੂਸਰੀ ਜਿਹੜੀ ਹੈਗੀ ਹੈਗੀ, ਦੂਸਰੀ ਇੱਥੇ ਹੈ ਨਹੀਂ, ਉੱਪਰ ਤਾਂ ਹੈਗੀ ਸੂਰਜ ਮੰਦਰ ਪਰ ਉਹ 'ਚ ਹੈ ਨਹੀਂ, ਤਾਂ ਇਹੀ ਆਨਸਰ ਹੋ ਜੂ ਵਾਰਤਕ ਦੀ ਕਿਤਾਬ ਬਾਤ ਨਿਰੀ ਐਨੀ ਨਹੀਂ। ਦੋ ਕਿਤਾਬਾਂ ਸੁਰਜੀਤ ਪਾਤਰ ਦੀਆਂ ਜਿਹੜੇ ਹੈਗੀਆਂ ਵਾਰਤਕ ਦੀ। ਪਹਿਲੀ ਕਿਤਾਬ ਉਹਨਾਂ ਦੀ ਆਈ ਸੀਗੀ ਸੂਰਜ ਮੰਦਰ ਦੀਆਂ ਪੌੜੀਆਂ ਆਈ ਸੀ 2013 ਚ, ਤੇ ਦੂਸਰੀ ਕਿਤਾਬ ਇਹ ਹੋ ਗਈ ਬਾਤ ਨਿਰੀ ਐਨੀ ਨਹੀਂ 2021 ਚ, ਪਰ ਇੱਥੇ ਉਹਨਾਂ ਨੇ ਪਹਿਲੀ ਪੁੱਛੀ ਹੈ ਤਾਂ ਇਹ ਆਨਸਰ ਹੋ ਜਾਊਗਾ। ਸੁਰਜੀਤ ਪਾਤਰ ਨੂੰ ਪਦਮ ਸ੍ਰੀ ਅਵਾਰਡ ਕਦੋਂ ਮਿਲਿਆ? ਸੁਰਜੀਤ ਪਾਤਰ ਨੂੰ 2012 ਵਿੱਚ ਪਦਮ ਸ੍ਰੀ ਅਵਾਰਡ ਮਿਲਿਆ। 1993 ਚ ਤਾਂ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ, 2012 ਚ ਉਹਨਾਂ ਨੂੰ ਪਦਮ ਸ੍ਰੀ ਅਵਾਰਡ ਮਿਲਿਆ ਸੁਰਜੀਤ ਪਾਤਰ ਜੀ ਹੋਰਾਂ ਨੂੰ। ਸੁਰਜੀਤ ਪਾਤਰ ਨੂੰ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਕਿਤਾਬ ਤੇ ਅਵਾਰਡ ਮਿਲਿਆ, ਉਹੀ ਸਾਹਿਤ ਅਕਾਦਮੀ ਅਵਾਰਡ ਦੀ ਗੱਲ ਹੋ ਰਹੀ ਹੈ, ਤਾਂ 1993 ਚ ਮਿਲਿਆ ਸਾਹਿਤ ਅਕਾਦਮੀ ਅਵਾਰਡ ਤੇ ਜਿਹੜਾ ਹੈਗਾ 1993। ਸੁਰਜੀਤ ਪਾਤਰ ਦੀ ਕਿਤਾਬ ਪਤਝੜ ਦੀ ਪੰਜੇਬ ਵਿੱਚ ਸ਼ਾਮਲ ਹਨ ਸੁਰਜੀਤ ਪਾਤਰ ਦੀਆਂ ਪੁਰਾਣੀਆਂ ਸਭ ਗਜ਼ਲਾਂ, ਸੁਰਜੀਤ ਪਾਤਰ ਦੀਆਂ ਪੁਰਾਣੀਆਂ ਸਭ ਕਵਿਤਾਵਾਂ, ਸੁਰਜੀਤ ਪਾਤਰ ਦੀਆਂ ਨਵੀਆਂ ਨਕੋਰ ਗਜ਼ਲਾਂ, ਸੁਰਜੀਤ ਪਾਤਰ ਦੀਆਂ ਨਵੀਆਂ ਨਕੋਰ ਕਵਿਤਾਵਾਂ। ਤਾਂ ਉਦੋਂ ਤੱਕ ਜਦੋਂ ਪਤਝੜ ਦੀ ਪੰਜੇਬ ਕਰੀ ਹੈ ਸੁਰਜੀਤ ਪਾਤਰ ਨੇ 1999 ਚ, ਤਾਂ ਉਦੋਂ ਪਹਿਲਾਂ ਜਿੰਨੀਆਂ ਵੀ ਜਿਹੜੀਆਂ ਹੈਗੀਆਂ ਕਿਤਾਬਾਂ ਆਈਆਂ ਛਪੀਆਂ ਸੀ, ਉਹਨਾਂ ਸਾਰੀਆਂ 'ਚ ਲੈ ਕੇ ਗਜ਼ਲਾਂ ਛਪੀਆਂ, ਉਹਨਾਂ ਸਾਰੀਆਂ 'ਚ ਪੁਰਾਣੀਆਂ ਜਿੰਨੀਆਂ ਵੀ ਗਜ਼ਲਾਂ ਬਣਦੀਆਂ ਸੀ ਲੈ ਕੇ ਇੱਕ ਗਜ਼ਲ ਸੰਗ੍ਰਹਿ ਕੀਤਾ ਸੁਰਜੀਤ ਪਾਤਰ ਨੇ। ਤਾਂ ਇਹ ਸੁਰਜੀਤ ਪਾਤਰ ਦੀਆਂ ਪੁਰਾਣੀਆਂ ਸਭ ਗਜ਼ਲਾਂ ਆਨਸਰ ਟਿਕ ਹੋ ਚੁੱਕਾ। ਸੁਰਜੀਤ ਪਾਤਰ ਦਾ ਦੇਹਾਂਤ ਹੋਇਆ, ਉਹਨਾਂ ਦਾ 11 ਮਈ ਨੂੰ ਸਾਲ ਹੋ ਜਾਣਾ, 11 ਮਈ 2024 ਚ ਉਹਨਾਂ ਦਾ ਦੇਹਾਂਤ ਹੋਇਆ ਸੀ, ਜਿਹੜਾ ਹੈਗਾ 15 ਦਿਨਾਂ ਨੂੰ ਸਾਲ ਹੋ ਜਾਣਾ ਇਸ ਗੱਲ।
ਸੁਰਜੀਤ ਪਾਤਰ ਦਾ ਜਨਮ ਜਿਹੜਾ ਹੈਗਾ 14 ਜਨਵਰੀ ਮਾਘੀ ਵਾਲੇ ਦਿਨ ਤੇ 1945 ਚ ਹੋਇਆ ਸੀ। 14 ਜਨਵਰੀ 1945 ਚ ਮਾਘੀ ਵਾਲੇ ਦਿਨ ਸੁਰਜੀਤ ਪਾਤਰ ਜੀ ਦਾ ਜਨਮ ਹੋਇਆ ਸੀ। ਸੁਰਜੀਤ ਪਾਤਰ ਦੀ ਪੰਜਾਬ ਸੰਕਟ ਨਾਲ ਕਵਿਤਾ ਨਹੀਂ ਹੈ ਲਿਖਣਾ ਸੀ, ਨਹੀਂ ਹਨ। ਪੰਜਾਬ ਸੰਕਟ ਨਾਲ ਨਹੀਂ ਹੈ। ਇੱਕ ਲਰਜ਼ਦਾ ਨੀਰ ਸੀ ਪੰਜਾਬ ਸੰਕਟ ਨਾਲ ਸੰਬੰਧਿਤ ਹੈ। ਨਜ਼ਰ ਪੰਜਾਬ ਸੰਕਟ ਨਾਲ ਸੰਬੰਧਿਤ ਹੈ। ਪਸ਼ੂ ਕਥਾ ਵੀ ਪੰਜਾਬ ਸੰਕਟ ਨਾਲ ਸੰਬੰਧਿਤ ਹੈ। ਆਇਆ ਨੰਦ ਕਿਸ਼ੋਰ ਮਾਂ ਬੋਲੀ ਨਾਲ ਪੰਜਾਬੀ ਬੋਲੀ ਜਾਂ ਕਿਸੇ ਵੀ ਬੋਲੀ ਦੀ ਕਿੱਤੇ ਦੀ ਗੱਲ ਕਰਦੀ ਹੈ, ਇਹ ਪੰਜਾਬ ਸੰਕਟ ਨਾਲ ਸੰਬੰਧਿਤ ਕਵਿਤਾ ਨਹੀਂ ਹੈਗੀ। ਕਿਹੜਾ ਜੁੱਟ ਸੁਰਜੀਤ ਪਾਤਰ ਦੀਆਂ ਪ੍ਰਗੀਤਕ ਕਵਿਤਾਵਾਂ ਦਾ ਨਹੀਂ ਹੈ? ਜ਼ਹਿਰ ਪਹਿਰਵੀ ਤੇ ਰਾਤ, ਇਹ ਦੋਨੇ ਜਿਹੜੀਆਂ ਹੈਗੀਆਂ ਨੇ ਪ੍ਰਗੀਤ ਨੇ। ਸਦੀਆਂ ਦੀ ਅਣਕਹੀ ਵੀ ਪ੍ਰਗੀਤ ਹੈ ਤੇ ਮੇਰੇ ਮਨ ਚ ਸੀਨੇ ਚ ਕੌਣ ਰੋਂਦਾ ਹੈ ਵੀ ਪ੍ਰਗੀਤ ਹੈ। ਇੱਕ ਪਾਵਨ ਪੁਸਤਕ ਸੜਦੀ ਹੈ ਵੀ ਪ੍ਰਗੀਤ ਹੈ ਤੇ ਔੜ ਵੀ ਪ੍ਰਗੀਤ ਹੈ। ਅੱਜ ਅੱਜ ਫਿਰ ਉਦਾਸ ਹੈ ਆਤਮਾ ਰਾਮ ਵੀ ਪ੍ਰਗੀਤ ਹੈ, ਪਰ ਚਾਂਦਨੀ ਚੌਕ ਪ੍ਰਗੀਤ ਨਹੀਂ ਹੈਗਾ, ਇਸ ਕਰਕੇ ਇਹ ਜੁੱਟ ਨਹੀਂ ਹੈਗਾ ਪ੍ਰਗੀਤ ਦਾ, ਇਹ ਜੁੱਟ ਨਹੀਂ ਹੈਗਾ ਇਸ ਕਰਕੇ ਜਿਹੜਾ ਹੈਗਾ। ਅੱਗੇ ਦੇਖੋ, ਸ਼ਿਵ ਕੁਮਾਰ ਬਟਾਲਵੀ ਦਾ ਜਨਮ ਹੋਇਆ। ਸ਼ਿਵ ਕੁਮਾਰ ਬਟਾਲਵੀ ਦਾ ਜਿਹੜਾ ਜਨਮ ਹੈਗਾ ਉਹ 1937 ਚ ਹੋਇਆ, 37 ਚ, 37 ਚ ਹੋਇਆ ਤੇ 1903 7 ਚ ਜਿਹੜਾ ਹੈਗਾ ਜਨਮ ਹੋਇਆ 37 ਚ, ਤੇ ਜਦੋਂ 3 7 ਨੂੰ ਉਲਟਾ ਲੈਂਦੇ ਆ, 7 3 ਚ ਉਹਨਾਂ ਦੀ ਮੌਤ ਹੋ ਗਈ ਸੀ 73 ਚ, 1900 ਚ ਸ਼ਿਵ ਕੁਮਾਰ ਬਟਾਲਵੀ ਦੀ। ਸ਼ਿਵ ਕੁਮਾਰ ਬਟਾਲਵੀ ਦਾ ਮਹਾਕਾਵ ਹੈ ਏਸ਼ੀਆ ਦਾ ਚੰਨ ਵੀ ਮਹਾਕਾਵ ਹੈ, ਪਰ ਉਹ ਸ਼ਿਵ ਕੁਮਾਰ ਬਟਾਲਵੀ ਦਾ ਨਹੀਂ ਹੈਗਾ, ਕਿਸੇ ਹੋਰ ਦਾ ਮਹਾਕਾਵ ਹੈ। ਦੱਸੋਗੇ ਤੁਸੀਂ, ਕਮੈਂਟ ਕਰੋ, ਏਸ਼ੀਆ ਦਾ ਚੰਨ ਕਿਹਦਾ ਮਹਾਕਾਵ ਹੈ? ਤੇ ਲੂਣਾ ਹੈਗਾ ਸ਼ਿਵ ਕੁਮਾਰ ਦਾ ਮਹਾਕਾਵ ਲੂਣਾ। ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਨਹੀਂ ਹੈ। ਕੰਡਿਆਲੀ ਥੋਰ ਵੀ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਹੈਗੀ ਜਿਹੜੀ ਹੈਗੀ ਹੈ। ਇਹ ਮੇਰਾ ਗੀਤ ਵੀ, ਇਹ ਮੇਰਾ ਗੀਤ ਕਿਸੇ ਨਾ ਗਾਣਾ, ਇਹ ਮੇਰਾ ਗੀਤ ਮੈਂ ਆਪੇ ਗਾ ਕੇ ਆਪੇ ਹੀ ਮਰ ਜਾਣਾ, ਸ਼ਿਵ ਕੁਮਾਰ ਬਟਾਲਵੀ ਦਾ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨਹੀਂ, ਇਹ ਵੀ ਸ਼ਿਵ ਕੁਮਾਰ ਬਟਾਲਵੀ ਦਾ। ਮੈਂ ਕੰਡਿਆਲੀ ਥੋਰ ਵੇ ਸੱਜਣਾ ਉੱਕੀ ਵਿੱਚ, ਇਹ ਵੀ ਸ਼ਿਵ ਕੁਮਾਰ ਬਟਾਲਵੀ ਦੀ ਹੈ। ਇਹ ਨਹੀਂ ਹੈਗੀ। ਲੱਗੀ ਨਜ਼ਰ ਪੰਜਾਬ ਨੂੰ ਕੋਈ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਕੋਈ ਸਿਰ ਤੋਂ ਵਾਰੋ, ਇਹ ਸੁਰਜੀਤ ਪਾਤਰ ਦੀ ਹੈਗੀ ਹੈ, ਸ਼ਿਵ ਕੁਮਾਰ ਬਟਾਲਵੀ ਦੀ ਨਹੀਂ ਹੈਗੀ। ਸੁਰਜੀਤ ਪਾਤਰ ਨੇ ਆਪਣਾ ਨਾਮ ਪੱਤਰ ਤੋਂ ਪਾਤਰ ਕਿਸ ਦੀ ਸਲਾਹ ਨਾਲ ਰੱਖਿਆ? ਦੇਖੋ, ਜਿਹੜੇ ਜ਼ਿਆਦੇ ਉਰਾਂ ਪਰਾਂ ਤੋਂ ਗੂਗਲ ਤੋਂ ਜਾਂ ਗੂਗਲ ਤੋਂ ਜਿਹੜਾ ਹੈਗਾ ਉਰਾਂ ਪਰਾਂ ਚੱਕ ਕੇ ਪੜਾਉਣ ਵਾਲੇ ਤੋਂ ਪੜ੍ਹਦੇ, ਰੈਡੀਮੇਡ ਕਿਤਾਬਾਂ ਤੋਂ ਤਿਆਰੀ ਕਰਵਾ ਰਹੇ ਆ ਜਿਹੜੇ ਜਾਂ ਕਰ ਰਹੇ ਆ, ਜਿਹੜੇ ਉੱਥੋਂ ਪੜ੍ਹਦੇ ਆ, ਉਹ ਇੱਥੇ ਆਪਸ਼ਨ ਲੱਭੀ ਜਾਂਦੇ ਹੋਣੇ ਕਿ ਸੁਰਜੀਤ ਪਾਤਰ ਦੇ ਅਧਿਆਪਕ ਸੁਰਜੀਤ ਸੇਠੀ, ਉਹ ਲੱਭੀ ਜਾਂਦੇ ਹੋਣੇ, ਕਿਉਂਕਿ ਉਹਨਾਂ ਨੂੰ ਇਹ ਜਚਾ ਰੱਖਿਆ। ਨਹੀਂ, ਉਹ ਗਲਤ ਪੜ੍ਹ ਰਹੇ ਹੋ ਤੁਸੀਂ। ਤਾਂ ਜਿਹੜੀ ਹੈਗੀ ਸੁਰਜੀਤ ਸੇਠੀ ਦੀ ਨਹੀਂ ਹੈਗੀ, ਪ੍ਰੀਤ ਲੜੀ ਦੇ ਮੈਗਜ਼ੀਨ ਦੇ ਸੰਪਾਦਕ ਨੇ ਜਿਹੜੀ ਹੈਗੀ ਦੀ ਸਲਾਹ ਤੇ ਉਹਨਾਂ ਨੇ ਪੱਤਰ ਰੱਖਿਆ ਸੀ ਆਪਣਾ ਨਾਮ ਪਾਤਰ, ਪੱਤਰ ਤੋਂ ਜਿਹੜਾ ਹੈਗਾ, ਪੱਤਰ ਤੋਂ ਪਾਤਰ ਜਿਹੜਾ ਹੈਗਾ ਰੱਖਿਆ ਸੀ। ਉਸ ਤੋਂ ਬਾਅਦ ਉਹਦਾ ਜਾ ਕੇ ਆਪਦੇ ਸਰ ਨਾਲ ਤਾਂ ਸਲਾਹ ਕਰੀ ਹੋਣੀ, ਤਾਂ ਸਜਾਜ ਇਹ ਆਊਗਾ। ਸ਼ਿਵ ਕੁਮਾਰ ਬਟਾਲਵੀ ਨੂੰ ਕਿਸ ਕਿਤਾਬ ਤੇ ਸਾਹਿਤ ਅਕਾਦਮੀ ਪੁਰਸਕਾਰ ਨਵੀਂ ਦਿੱਲੀ ਮਿਲਿਆ? ਸ਼ਿਵ ਕੁਮਾਰ ਬਟਾਲਵੀ ਨੂੰ ਲੂਣਾ ਤੇ ਮਿਲਿਆ, ਲੂਣਾ ਤੇ ਸਾਹਿਤ ਅਕਾਦਮੀ ਪੁਰਸਕਾਰ ਨਵੀਂ ਦਿੱਲੀ। ਸ਼ਿਵ ਕੁਮਾਰ ਬਟਾਲਵੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ? ਲਾਜਵੰਤੀ, ਮੈਂ ਤੇ ਮੈਂ, ਆਟੇ ਦੀਆਂ ਚਿੜੀਆਂ। ਪਹਿਲਾ ਕਿਹੜਾ ਹੈਗਾ? ਪੀੜਾਂ ਦਾ ਪਰਾਗਾ ਹੈਗਾ ਪਹਿਲਾ ਕਾਵਿ ਸੰਗ੍ਰਹਿ। ਦੂਜਾ ਹੈਗਾ ਲਾਜਵੰਤੀ, ਲਤਵੰਤੀ ਲਿਖਿਆ ਹੈਗਾ, ਲਾਜਵੰਤੀ ਲਿਖਣਾ ਸੀ, ਦੂਜਾ ਲਾਜਵੰਤੀ, ਪਹਿਲਾ ਪੀੜਾਂ ਦਾ ਪਰਾਗਾ ਕਾਵਿ ਸੰਗ੍ਰਹਿ ਹੈਗਾ ਜਿਹੜਾ ਹੈਗਾ ਸ਼ਿਵ ਕੁਮਾਰ ਬਟਾਲਵੀ ਦਾ। ਲਾਲਾ ਧਨੀ ਰਾਮ ਚਾਤ੍ਰਿਕ ਦੀ 1942 ਵਿੱਚ ਕਿਹੜੀ ਪੁਸਤਕ ਪ੍ਰਕਾਸ਼ਿਤ ਹੋਈ? 1942 ਚ ਦੱਸੋ ਕਿਹੜੀ ਹੋਈ ਹੈ? ਸੂਫੀਖਾਨਾ ਤਾਂ 1950 ਚ ਹੋਈ ਹੈ। ਅੱਗੇ ਆ ਗਿਆ ਸਵਾਲ ਜਿਹੜਾ ਹੈਗਾ 1942 ਚ ਕਿਹੜੀ ਹੋਈ ਹੈ? ਪਹਿਲੀ ਪੁਸਤਕ ਹੋਈ ਹੈ ਚੰਦਨਵਾੜੀ, ਪਹਿਲੀ ਪੁਸਤਕ ਸੀਗੀ, ਠੀਕ ਹੈ। ਅੱਗੇ ਜਿਹੜਾ ਹੈਗਾ ਲਾਲਾ ਧਨੀ ਰਾਮ ਚਾਤ੍ਰਿਕ ਕਾਵਿ ਸੰਗ੍ਰਹਿ ਸੂਫੀਖਾਨਾ ਕਦੋਂ ਪ੍ਰਕਾਸ਼ਿਤ ਹੋਇਆ? ਸੂਫੀਖਾਨਾ 1950 ਚ ਪ੍ਰਕਾਸ਼ਿਤ ਹੋਇਆ ਭਾਈ, ਠੀਕ ਹੈ। ਲਾਲਾ ਧਨੀ ਰਾਮ ਚਾਤ੍ਰਿਕ ਦਾ ਜ਼ਿਲ੍ਹਾ ਕਿਹੜਾ ਸੀ? ਇਹ ਤਾਂ ਬਹੁਤ ਸੌਖਾ ਹੈ ਯਾਰ। ਤਾਂ ਲਾਲਾ ਧਨੀ ਰਾਮ ਚਾਤ੍ਰਿਕ ਤੁਸੀਂ ਦੱਸੋਗੇ ਕਿਹੜਾ ਜ਼ਿਲ੍ਹਾ ਸੀ? ਮੁਕਤਸਰ ਸੀ, ਫਿਰੋਜ਼ਪੁਰ ਸੀ, ਅੰਮ੍ਰਿਤਸਰ ਸੀ ਜਾਂ ਬਠਿੰਡਾ ਸੀ? ਬਠਿੰਡਾ ਨਹੀਂ ਸੀ, ਤੁਹਾਨੂੰ ਦੱਸ ਦਿੰਦਾ, ਉਹ ਤਾਂ ਬਲਵੰਤ ਗਾਰਗੀ ਦਾ ਸੀ। ਲਾਲਾ ਧਨੀ ਰਾਮ ਦੀ ਸਭ ਤੋਂ ਪਹਿਲੀਆਂ ਰਚਨਾ ਕਿਸ ਸਮਾਚਾਰ ਪੱਤਰ ਵਿੱਚ ਛਪੀਆਂ? ਖਾਲਸਾ ਸਮਾਚਾਰ 'ਚ ਵੀ ਛਪੀਆਂ ਸੀ, ਜਿਹੜਾ ਭਾਈ ਵੀਰ ਸਿੰਘ ਕੱਢਦਾ ਸੀ, ਹਫ਼ਤਾਵਾਰੀ ਸਪਤਾਹਕ ਪੱਤਰਕਾਰ ਉਹ ਸੀਗਾ, ਅਖਬਾਰ ਸੀਗਾ, ਹਫ਼ਤੇ ਬਾਅਦ ਛਪਦਾ ਸੀ। ਜੰਗ ਸਮਾਚਾਰ 'ਚ ਵੀ ਛਪੀਆਂ ਸੀ, ਤਾਂ ਕਰਕੇ ਉਪਰੋਕਤ ਦੋਵਾਂ ਵਿੱਚ ਆਨਸਰ ਆ ਜਾਊਗਾ। ਲਾਲਾ ਧਨੀ ਰਾਮ ਚਾਤ੍ਰਿਕ ਨੇ ਕਿਹੜੀ ਪ੍ਰੈਸ ਦੀ ਸਥਾਪਨਾ ਕੀਤੀ? ਵਜ਼ੀਰ ਹਿੰਦ ਪ੍ਰੈਸ ਦੀ ਸਥਾਪਨਾ ਜਿਹੜੀ ਹੈਗੀ ਹੈ ਭਾਈ ਵੀਰ ਸਿੰਘ ਨੇ ਕੀਤੀ ਸੀ, ਆਪਣੇ ਪਿਤਾ ਦੇ ਦੋਸਤ ਵਜ਼ੀਰ ਦੇ ਨਾਮ ਤੇ, ਵਜ਼ੀਰ ਬੰਦੇ ਨਾਲ ਮਿਲ ਕੇ ਕੀਤੀ ਸੀ। ਤਾਂ ਚਾਤ੍ਰਿਕ ਪ੍ਰੈਸ ਕੋਈ ਪ੍ਰੈਸ ਹੀ ਨਹੀਂ ਸੀ ਤੁਹਾਨੂੰ ਭੁਲੇਖਾ ਪਾਉਣ ਲਈ, ਇਹ ਸਿਰਫ ਸੁਦਰਸ਼ਨ ਪ੍ਰੈਸ ਜਿਹੜੀ ਬਚੀ ਹੈ, ਇਹੀ ਲਾਲਾ ਧਨੀ ਰਾਮ ਚਾਤ੍ਰਿਕ ਨੇ ਸ਼ੁਰੂ ਕੀਤੀ ਸੀ। ਪਹਿਲਾਂ ਉਹ ਭਾਈ ਵੀਰ ਸਿੰਘ ਕੋਲੇ ਛੋਟਾ ਹੁੰਦਾ ਲੱਗਿਆ ਹੋਇਆ ਸੀ ਵਜ਼ੀਰ ਪ੍ਰੈਸ ਤੇ, ਬਾਅਦ ਚ ਉਹਨੂੰ ਪ੍ਰੈਸ ਦਾ ਅਨੁਭਵ ਆ ਗਿਆ ਸੀ, ਉਹਨੇ ਆਪਦੀ ਖੋਲ੍ਹ ਲਈ ਸੀ ਅੱਗੇ ਜਾ ਕੇ ਜਦੋਂ ਇਹਦੇ ਯੋਗ ਹੋ ਗਿਆ ਸੀ ਲਾਲਾ ਧਨੀ ਰਾਮ ਚਾਤ੍ਰਿਕ। ਹੇਠ ਲਿਖਿਆਂ ਵਿੱਚੋਂ ਕਿਹੜੇ ਕਵੀ ਨੇ ਧਾਰਮਿਕ, ਸਦਾਚਾਰਕ, ਦੇਸ਼ ਪਿਆਰ, ਸਮਾਜਿਕ ਪ੍ਰਕਿਰਤੀ ਤੇ ਪ੍ਰੇਮ ਦੀ ਕਵਿਤਾਵਾਂ ਰਚੀਆਂ ਨੇ? ਲਾਲ ਸਿੰਘ ਦਿਲ ਤਾਂ ਜੁਝਾਰਵਾਦੀ ਰਚਦਾ ਸੀ, ਅਵਤਾਰ ਪਾਸ ਵੀ ਜਿਹੜਾ ਹੈਗਾ ਜੁਝਾਰਵਾਦੀ ਰਚਦਾ ਸੀ, ਮੋਹਨ ਤਿਆਗੀ ਵੀ ਜਿਹੜਾ ਹੈਗਾ ਉਹਨੇ ਕਿਹੜਾ, ਲਾਲਾ ਧਨੀ ਰਾਮ ਚਾਤ੍ਰਿਕ ਆ ਜਾਊਗਾ ਇਹਦੇ ਚੋਂ। ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਠੰਡੀਆਂ ਕਿਰਨਾਂ ਵਿੱਚ ਸੁਰ ਪ੍ਰਧਾਨ ਹੈ। ਸਦਾਚਾਰਕ ਸੁਰ ਪ੍ਰਧਾਨ ਹੈ। ਉਹਦੇ ਸ਼ੁਰੂਆਤੀ ਜਿਹੜੇ ਕਵਿਤਾਵਾਂ ਦੇ ਸੰਗ੍ਰਹਿ ਹੈਗੇ ਸੀ, ਪਹਿਲਾ ਕਵਿਤਾਵਾਂ ਦਾ ਸੰਗ੍ਰਹਿ ਇਹ, ਪਹਿਲਾ ਕਾਵਿ ਸੰਗ੍ਰਹਿ ਹੈ ਠੰਡੀਆਂ ਕਿਰਨਾਂ। ਉਸ ਤੋਂ ਬਾਅਦ ਆਇਆ ਸੀ ਜਿਉਂਦਾ ਜੀਵਨ ਤੇ ਜਿਹੜਾ ਹੈਗਾ ਇੱਕ ਹੋਰ ਸੀਗੀ, ਦੋ ਜਿਉਂਦਾ ਜੀਵਨ ਇੱਕ ਹੋਰ ਸੀਗਾ। ਤਾਂ ਇਹਨਾਂ 'ਚ ਪਹਿਲਿਆਂ 'ਚ ਕੀ ਸੀਗੇ? ਸਦਾਚਾਰਕ ਤੇ ਧਾਰਮਿਕ ਸੁਰ ਪ੍ਰਧਾਨ ਸੀ, ਰਵਾਇਤੀ ਸੁਰ ਪ੍ਰਧਾਨ ਸੀ। ਜਿਹੜੇ ਅਗਲੇ ਆਏ ਨੇ, ਜਿਵੇਂ ਮੈਂ ਤਵਾਰੀਖ ਹਿੰਦ ਦੀ ਵਰਗੀਆਂ ਕਿਤਾਬਾਂ ਆਈਆਂ ਨੇ ਵਿਚਕਾਰ, ਉਦੋਂ ਉਹ ਜਿਹੜੀ ਹੈਗੀ ਪ੍ਰਗਤੀਸ਼ੀਲ ਹੋ ਗਈ ਸੀ, ਪ੍ਰਗਤੀਵਾਦੀ ਹੋ ਗਈ ਸੀ। ਤੇ ਲਾਸਟ ਵਾਲੀਆਂ ਜਿਹੜੀ ਕਾਗਜ਼ ਤੇ ਕੈਨਵਸ ਵਰਗੀਆਂ ਕਿਤਾਬਾਂ, ਉਹਨਾਂ 'ਚ ਪ੍ਰਯੋਗਵਾਦੀ ਹੋ ਗਈ ਸੀ ਅੰਮ੍ਰਿਤਾ ਪ੍ਰੀਤਮ। ਤਾਂ ਇਹਦਾ ਆਨਸਰ ਆਊਗਾ 2। ਅੰਮ੍ਰਿਤਾ ਪ੍ਰੀਤਮ ਦੀ ਸਮਕਾਲੀ ਲੇਖਕ ਹੈ ਪੀਰੋ ਪ੍ਰੇਮਣ ਜਿਹੜੀ ਹੈਗੀ ਹੈ ਪਹਿਲਾਂ ਸੀ ਅੰਮ੍ਰਿਤਾ ਪ੍ਰੀਤਮ ਤੋਂ, ਸੁਖਵਿੰਦਰ ਅੰਮ੍ਰਿਤ ਅੱਜ ਕੱਲ੍ਹ ਹੈ, ਬਾਅਦ ਚ ਹੈ। ਤਾਂ ਅੰਮ੍ਰਿਤਾ ਪ੍ਰੀਤਮ ਦੀ ਸਮਕਾਲੀ ਲੇਖਕ ਹੋਗੀ ਪ੍ਰਭਜੋਤ ਕੌਰ, ਪ੍ਰਭਜੋਤ ਕੌਰ ਹੋਗੀ। ਅੰਮ੍ਰਿਤਾ ਪ੍ਰੀਤਮ ਦਾ ਜਨਮ ਹੋਇਆ 19 ਅਗਸਤ 1931 ਨੂੰ ਹੋਇਆ, 1931 ਨੂੰ ਨਹੀਂ ਹੋਇਆ, ਸੌਰੀ, 31 ਅਗਸਤ 1919, ਉਲਟ ਕਹਿਤਾ ਸੀ, 19 ਅਗਸਤ 1931 ਨਹੀਂ, 31 ਅਗਸਤ 1919 ਨੂੰ ਹੋਇਆ, 3 ਨੰਬਰ। ਅੰਮ੍ਰਿਤਾ ਪ੍ਰੀਤਮ ਨੇ ਸਭ ਤੋਂ ਪਹਿਲਾਂ ਕਿਹੜਾ ਮੈਗਜ਼ੀਨ ਕੱਢਿਆ? ਦੇਖੋ, ਤਿੰਨੇ ਮੈਗਜ਼ੀਨ ਅੰਮ੍ਰਿਤਾ ਪ੍ਰੀਤਮ ਨੇ ਕੱਢੇ। ਆਹ ਤਾਂ ਉਹਦਾ ਪਹਿਲਾ ਕਾਵਿ ਸੰਗ੍ਰਹਿ ਹੈਗਾ ਠੰਡੀਆਂ ਕਿਰਨਾਂ, ਇਹਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ, ਪਹਿਲਾ ਕਾਵਿ ਸੰਗ੍ਰਹਿ ਹੈਗਾ, ਇਹ ਤਾਂ ਕਵਿਤਾ ਦੀ ਕਿਤਾਬ ਹੈ। ਤਿੰਨੇ ਮੈਗਜ਼ੀਨ ਸੀ, ਨਾਗਮਣੀ ਵੀ ਅੰਮ੍ਰਿਤਾ ਪ੍ਰੀਤਮ ਨੇ ਕੱਢਿਆ, 1966 ਚ ਕੱਢਿਆ, ਤੇ ਹਿਤਕਾਰੀ ਵੀ ਕੱਢਿਆ, ਉਦੋਂ ਪਹਿਲਾਂ ਕੱਢਿਆ ਸੀ। ਤੇ ਜਮਾਂ ਪਹਿਲੀਆਂ ਜਿਹੜਾ ਹੈਗਾ 1900 ਕਿੰਨਾ ਸੀ, 37 38 ਇੱਥੇ ਜੇ ਸੀਗਾ, 37 38 ਲਿਖਿਆ ਸੀ। ਉਹ ਤੋਂ ਜਿਹੜਾ ਹੈਗਾ 35 37 ਜਿਹੜਾ ਹੈਗਾ ਨਵੀਂ ਦੁਨੀਆ ਕੱਢਿਆ ਸੀਗਾ ਪਹਿਲਾ ਮੈਗਜ਼ੀਨ। ਇਹ ਜਿਹੜਾ ਹੈਗਾ ਨਵੀਂ ਦੁਨੀਆ, ਇਹ ਮਹੀਨੇ ਦਾ, ਇਹ ਮਹੀਨਾਵਾਰੀ ਸੀਗਾ। ਜਿਹੜਾ ਇਹ ਹੈਗਾ ਨਾਗਮਣੀ, ਇਹ ਵੀ ਮਾਸਿਕ ਸੀਗਾ, ਇਹ ਵੀ ਮਾਸਿਕ ਦਾ। ਹਿਤਕਾਰੀ ਸੀ, ਇਹ ਤ੍ਰੈ ਮਾਸਿਕ ਸੀ, 3 ਮਹੀਨਿਆਂ ਬਾਅਦ ਛਪਦਾ ਸੀ। ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ? ਠੰਡੀਆਂ ਕਿਰਨਾਂ ਹੈ। ਜੋਬਨਿਸਤਾ ਕਵਿਤਾ ਕਿਸ ਦੀ ਹੈ?
ਜੋਬਨਿਸਾ ਕਵਿਤਾ, ਜੋਬਨਿਸਾ ਹੈ ਕੌਣ ਸੀ? ਜੋਬਨਿਸਾ ਜਿਹੜੀ ਹੈਗੀ ਆ ਔਰੰਗਜ਼ੇਬ ਦੀ ਧੀ ਸੀ ਤੇ ਸ਼ਾਹਜਹਾਂ ਦੀ ਪੋਤੀ ਸੀਗੀ ਜੋਬਨਿਸਾ। ਤਾਂ ਇਹ ਸ਼ਿਵ ਕੁਮਾਰ ਜਿਹੜੀ, ਸੌਰੀ, ਸੁਰਜੀਤ ਪਾਤਰ ਦੀ ਕਵਿਤਾ ਹੈਗੀ ਹੈ ਜੋਬਨਿਸਾ, ਬਹੁਤ ਕਮਾਲ ਦੀ ਕਵਿਤਾ। ਅੰਮ੍ਰਿਤਾ ਦਾ ਪ੍ਰੀਤਮ ਹੇਠ ਲਿਖਿਆਂ ਵਿੱਚੋਂ ਕਿਹੜਾ, ਅੰਮ੍ਰਿਤਾ ਪ੍ਰੀਤਮ ਦਾ ਪਹਿਲਾਂ ਹੀ ਲੱਗ ਗਿਆ ਯਾਰ, ਅੰਮ੍ਰਿਤਾ ਪ੍ਰੀਤਮ ਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਸਫ਼ਰਨਾਮਾ ਨਹੀਂ ਹੈ? ਬਾਰੀਆਂ ਝਰੋਖੇ ਵੀ ਸਫ਼ਰਨਾਮਾ ਅੰਮ੍ਰਿਤਾ ਪ੍ਰੀਤਮ ਦਾ, ਅੱਗ ਦੀਆਂ ਲੀਕਾਂ ਵੀ ਸਫ਼ਰਨਾਮਾ ਹੈ, 21 ਪੱਤੀਆਂ ਦਾ ਗੁਲਾਬ ਵੀ ਸਫ਼ਰਨਾਮਾ, ਦਸਤਾਵੇਜ਼ ਉਹਦੀ ਜੀਵਨੀ ਮੂਲਕ ਰਚਨਾ ਹੈਗੀ ਜਿਹਦੇ 'ਚ ਉਹਨੇ ਜਿਹੜੇ ਹੈਗੇ ਖੱਤ ਵਗੈਰਾ ਹੈਗੇ ਨੇ, ਤਾਂ ਦਸਤਾਵੇਜ਼ ਜਿਹੜਾ ਹੈਗਾ ਸਫ਼ਰਨਾਮਾ ਨਹੀਂ ਹੈਗਾ। ਤਾਂ ਪਹਿਲਾ ਸਫ਼ਰਨਾਮਾ ਕਿਹੜਾ ਹੈਗਾ? ਬਾਰੀਆਂ ਝਰੋਖੇ ਹੈ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਰਸੀਦੀ ਟਿਕਟ ਕਦੋਂ ਛਪੀ? ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਰਸੀਦੀ ਟਿਕਟ 1976 ਵਿੱਚ ਛਪੀ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਿਹੜੀ ਪੁਸਤਕ ਉਹਨਾਂ ਦੇ ਜਿਉਂਦੇ ਜੀ ਛਪੀ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਵਗਦੇ ਪਾਣੀ ਪੁਸਤਕ ਹੈਗੀ, ਉਹਨਾਂ ਦੇ ਜਿਉਂਦੇ ਜੀ ਛਪੀ, ਬਾਕੀ ਸਾਰੀਆਂ ਮੌਤ ਉਪਰੰਤ ਛਪੀਆਂ ਨੇ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਿਹੜੀ ਪੁਸਤਕ 1962 ਵਿੱਚ ਛਪੀ? ਕਿਉਂਕਿ ਜਿਹੜਾ ਹੈਗਾ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ 1962 ਚ ਜਿਹੜੇ ਹੈਗੇ ਨੇਗੇ ਜਿੰਦਾ ਸੀਗੇ, ਜਿਉਂਦੇ ਸੀਗੇ ਉਹ ਨਹੀਂ, ਉਹ ਕਿੰਨੇ ਤੱਕ ਨਹੀਂ ਸੀਗੇ, ਸੌਰੀ ਸੌਰੀ, ਜਿਉਂਦੇ ਨਹੀਂ ਸੀਗੇ, ਉਹ ਸੀਗੇ 1945 ਚ ਉਹਨਾਂ ਦੀ ਡੈਥ ਹੋ ਗਈ ਸੀ। ਹਾਂ, ਮੌਤ ਤੋਂ ਬਾਅਦ ਛਪੀ ਹੈ, ਮਤਲਬ ਵਗਦੇ ਪਾਣੀ ਤਾਂ ਹੈ ਨਹੀਂ ਗੀ। ਦੱਸੋ, ਮਲਿਆਂ ਦੇ ਵੇਰ ਹੈ, ਅੰਤਮ ਲਹਿਰਾਂ ਜਾਂ ਇਹ ਮੇਰਾ ਜੀਵਨ ਮੇਰਾ ਜੀਵਨ ਮੇਰੇ ਗੀਤ, ਕਿਹੜੀ ਕਿਤਾਬ ਹੈ? ਤੁਸੀਂ ਕਮੈਂਟ ਕਰੋ, ਮੇਰੇ ਧਿਆਨ ਚੋਂ ਨਿਕਲ ਗਿਆ। ਮੈਂ ਥਿਉਰੀ 'ਚ ਚੰਗੀ ਤਰ੍ਹਾਂ ਕਰਾਇਆ ਹੋਇਆ ਸਾਰਾ ਕੁਝ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਜਨਮ ਕਦੋਂ ਹੋਇਆ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਜਨਮ 1897 ਚ ਹੋਇਆ ਤੇ 1944 45 ਚ ਉਹਨਾਂ ਦੀ ਜਿਹੜੀ ਹੈਗੀ ਡੈਥ ਹੁੰਦੀ ਹੈ। 1797 ਚ ਹੋਇਆ, ਮੌਤ 44 ਚ ਹੁੰਦੀ ਹੈ, 1944 ਚ ਹੁੰਦੀ ਹੈ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ 44 45 ਚ। ਤ੍ਰਿੰਜਨ ਕਾਵਿ ਸੰਗ੍ਰਹਿ ਕਿਸ ਦਾ ਹੈ? ਸ਼ਿਵ ਕੁਮਾਰ ਬਟਾਲਵੀ ਦਾ, ਸੁਰਜੀਤ ਪਾਤਰ। ਦੀਵਾਨ ਸਿੰਘ ਕਾਲੇ ਪਾਣੀ ਦਾ ਤਾਂ ਹੈ ਨਹੀਂ ਜਿਹੜਾ ਹੈਗਾ, ਸੁਰਜੀਤ ਪਾਤਰ ਦਾ ਵੀ ਹੈ ਨਹੀਂ, ਸ਼ਿਵ ਕੁਮਾਰ ਬਟਾਲਵੀ ਦਾ ਹੈ ਜਾਂ ਅੰਮ੍ਰਿਤਾ ਪ੍ਰੀਤਮ ਦਾ, ਬਸ ਇਹ ਦੱਸਣਾ ਹੈਗਾ, ਸ਼ਿਵ ਕੁਮਾਰ ਬਟਾਲਵੀ ਦਾ ਜਾਂ ਅੰਮ੍ਰਿਤਾ ਪ੍ਰੀਤਮ ਦਾ। ਸ਼ਾਇਦ ਅੰਮ੍ਰਿਤਾ ਪ੍ਰੀਤਮ ਦਾ ਹੀ, ਅੰਮ੍ਰਿਤਾ ਪ੍ਰੀਤਮ ਦਾ 99%। ਆਰਤੀ ਕਾਵਿ ਸੰਗ੍ਰਹਿ ਕਿਸ ਦਾ ਹੈ? ਆਰਤੀ ਕਾਵਿ ਸੰਗ੍ਰਹਿ ਕਿਸ ਦਾ ਹੈ? ਸ਼ਿਵ ਕੁਮਾਰ ਬਟਾਲਵੀ ਦਾ। ਆਰਤੀ ਕਾਵਿ ਸੰਗ੍ਰਹਿ ਸ਼ਿਵ ਕੁਮਾਰ ਬਟਾਲਵੀ ਦਾ। ਸੰਤ ਗਾਥਾ ਕਿਸ ਦੀ ਹੈ? ਉਹ ਸ਼ਾਇਦ ਨਹੀਂ, 100% ਜਿਹੜਾ ਹੈਗਾ ਚੌਥ ਕਹਿ ਗਿਆ ਮੈਂ, ਅੰਮ੍ਰਿਤਾ ਪ੍ਰੀਤਮ ਦਾ 100% ਹੀ ਹੈ ਤ੍ਰਿੰਜਣ। ਆਰਤੀ ਸ਼ਿਵ ਕੁਮਾਰ ਬਟਾਲਵੀ ਦਾ। ਸੰਤ ਗਾਥਾ ਕਿਸ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ, ਭਾਈ ਵੀਰ ਸਿੰਘ ਦੀ, ਅੰਮ੍ਰਿਤਾ ਪ੍ਰੀਤਮ ਦੀ, ਦੀਵਾਨ ਸਿੰਘ ਕਾਲੇ ਪਾਣੀ ਦੀ। ਪ੍ਰੋਫੈਸਰ ਪੂਰਨ ਸਿੰਘ ਦੀ ਹੈ ਨਹੀਂ ਗੀ, ਭਾਈ ਦੀਵਾਨ ਸਿੰਘ ਦੀ ਵੀ ਹੈ ਨਹੀਂ ਗੀ। ਇਹਨਾਂ 'ਚ ਦੱਸੋ ਕਿਹਦੀ ਰਚਨਾ ਹੈ? ਕਮੈਂਟ ਕਰੋ, ਨਹੀਂ ਮੈਂ ਕਮੈਂਟ 'ਚ ਰਹੇਗਾ, ਤੁਹਾਨੂੰ ਕਮੈਂਟ ਕਰ ਦੂੰਗਾ ਬਾਅਦ 'ਚ, ਜੇ ਨਾ ਆਇਆ ਤਾਂ ਇਹਨਾਂ ਦੱਸੋ ਤੁਸੀਂ ਕਿਹਦੀ ਹੈਗੀ ਹੈ। ਇਹ ਮੇਰੇ ਚੰਗੀ ਚੰਗੀ ਤਰ੍ਹਾਂ ਧਿਆਨ 'ਚ ਹੈ, ਤੁਸੀਂ ਦੇਖੋ। ਅਬਚਲੀ ਜੋਤ ਕਿਸ ਕਿਸ ਨੇ ਅਨੁਵਾਦ ਕੀਤੀ? ਪ੍ਰੋਫੈਸਰ ਪੂਰਨ ਸਿੰਘ ਨੇ ਕੀਤੀ। ਕਿਸ ਨੇ ਅਨੁਵਾਦ ਕੀਤੀ? ਪ੍ਰੋਫੈਸਰ ਪੂਰਨ ਸਿੰਘ ਨੇ ਕੀਤੀ। ਸੁਰਜੀਤ ਪਾਤਰ ਦੀਆਂ ਕਵਿਤਾਵਾਂ ਵਿੱਚ ਇਹਨਾਂ ਵਿੱਚੋਂ ਵਧੇਰੇ ਕੀ ਹੈ? ਅਧਿਆਤਮਵਾਦ, ਰਹੱਸਵਾਦ, ਯਥਾਰਥਵਾਦ। ਦੇਖੋ, ਅਧਿਆਤਮਵਾਦ ਤੁਹਾਨੂੰ ਪਤਾ ਨਹੀਂ, ਰਹੱਸਵਾਦ ਨਹੀਂ, ਇਹਨਾਂ ਦੋਨਾਂ ਚ ਉਲਝੋਗੇ। ਬਦਲਦੇ ਅਨੁਭਵ, ਦੇਖੋ ਅਨੁਭਵ ਤਾਂ ਹਰੇਕ ਕਵਿਤਾ 'ਚ ਹੀ ਬਦਲਦੇ ਹੁੰਦੇ ਆ, ਬਦਲਦੇ ਅਨੁਭਵ ਹੁੰਦੇ ਆ। ਤਾਂ ਯਥਾਰਥ ਆ ਜਿਹੜਾ, ਯਥਾਰਥ ਨਾਲ ਯਥਾਰਥ ਕਰਕੇ ਬਦਲੇ, ਜਿਹਦੇ ਕਰਕੇ ਬਦਲੇ। ਇਹਨੂੰ ਅਸੀਂ ਜਿਹੜਾ ਹੈਗਾ ਮੈਂ ਥਿਉਰੀ 'ਚ ਬਹੁਤ ਚੰਗੀ ਤਰ੍ਹਾਂ ਨਾਲ ਡਿਫਾਈਨ ਕੀਤਾ ਹੈ ਗੱਲ, ਜਾਂ ਹੋਰ ਵੀ ਕਰਨੀ ਹੈ ਪਈ ਹੈ ਥਿਉਰੀ ਸੁਰਜੀਤ ਪਾਤਰ ਦੀ, ਤੁਸੀਂ ਜਾ ਕੇ ਦੇਖ ਸਕਦੇ ਹੋ, ਉਹਨੂੰ ਪੜ੍ਹ ਕੇ ਪਤਾ ਲੱਗੂ ਕਿ ਤਿਆਰੀ ਕਿੱਦਾਂ ਕਰਦੇ। ਸੁਰਜੀਤ ਪਾਤਰ ਦੀ 1.5 ਘੰਟੇ ਦੀ ਕਲਾਸ ਪਈ ਹੈ ਜਿਹੜੀ ਹੈਗੀ ਹੈ, ਕੱਲ੍ਹ ਇੱਥੇ ਲਾਈਵ ਲਾਈ ਸੀ ਸਾਰਿਆਂ ਵਾਸਤੇ, ਬਾਕੀ ਤਾਂ ਪੇਡ ਕਰਦੇ ਆਪਾਂ, ਉਹ ਥਿਉਰੀ ਸਾਰਿਆਂ ਵਾਸਤੇ ਆਪਾਂ ਕਰ ਰੱਖੀ ਹੈ। ਤੁਸੀਂ ਜਿਹੜੀ ਲਿਸਟ 'ਚ ਜਾਇਓ ਥਿਊਰੀ ਵਾਲੀ 'ਚ, ਸੁਰਜੀਤ ਪਾਤਰ ਵੀ ਪਿਆ, ਨਾਟਕ ਬਾਰੇ ਵੀ ਪਿਆ, ਪਰ ਸੁਰਜੀਤ ਪਾਤਰ ਨੂੰ ਪੜ੍ਹ ਕੇ ਦੇਖੋ, ਸੁਣ ਕੇ ਕਲਾਸ ਨੂੰ ਪਤਾ ਲੱਗ ਜੂ ਕਿ ਕਿੱਦਾਂ ਤਿਆਰੀ ਕਰਵਾਈ ਦੀ ਹੈ, ਕਿੱਦਾਂ ਕਰੀ ਦੀ ਹੈ, ਕੰਟੈਂਟ ਕੀ ਹੋਣਾ ਚਾਹੀਦਾ, ਕਿੰਨਾ ਕੁ ਸੁਰਜੀਤ ਪਾਤਰ ਬਾਰੇ ਤੁਸੀਂ ਗਲਤ ਪੜ੍ਹ ਰਹੇ ਸੀ, ਕਿੰਨਾ ਕੁ ਤੁਸੀਂ ਪੜ੍ਹੇ ਹੀ ਨਹੀਂ ਸੁਰਜੀਤ ਪਾਤਰ ਬਾਰੇ, ਜਿਹੜੇ ਸਵਾਲ ਆ ਜਾਂਦੇ ਨੇ ਉਹ ਸਾਰਾ ਤੁਹਾਨੂੰ ਉੱਥੇ ਪਤਾ ਲੱਗੂਗਾ ਉਸ ਤਰ੍ਹਾਂ ਦਾ ਜਿਹੜਾ ਹੈਗਾ ਗਾ। ਅੱਗੇ ਜਿਹੜਾ ਹੈਗਾ ਆਪਾਂ ਗੱਲ ਕਰਦੇ ਆਂਗੇ, ਆਪਣਾ ਆ ਗਿਆ, ਆਪਣੇ ਤਿੰਨ ਚਾਰ ਸਵਾਲ ਰਹਿ ਗਏ ਬਸ, ਆਪਾਂ ਕਲਾਸ ਖਤਮ। 50 ਤੋਂ 50 ਸਵਾਲਾਂ ਤੋਂ ਬਾਅਦ ਆਪਣਾ ਸਵਾਲ ਜਿਹੜਾ ਹੈਗਾ 46 47ਵਾਂ ਚੱਲੀ ਜਾਂਦਾ ਹੈਗਾ, ਠੀਕ ਹੈ। ਤਾਂ ਯਥਾਰਥਵਾਦ ਦੀ ਗੱਲ ਕਰ ਰਹੀ ਸੀ, ਤਾਂ ਇੱਥੇ ਵੀ ਆਪਾਂ ਇਹੀ ਦੇਖਣਾ ਹੁੰਦਾ ਜਿੱਥੇ ਸਾਰੇ ਸਾਰੇ ਸਵਾਲ ਕਲੇਵਰ 'ਚ ਆ ਜਾਣ, ਜਿਹਦੇ ਯਥਾਰਥਵਾਦ 'ਚ ਬਦਲਦੇ ਨੂੰ ਭਾਵੇਂ ਕਲੇਵਰ ਦੇ ਵਿੱਚ ਆ ਗਿਆ, ਤਾਂ ਕਰਕੇ ਜਿਹੜਾ ਹੈਗਾ। ਕਿਹੜੀ ਕਾਵਿ ਪੁਸਤਕ ਸ਼ਿਵ ਕੁਮਾਰ ਬਟਾਲਵੀ ਦੀ ਨਹੀਂ ਹੈ? ਮੈਂ ਤੇ ਮਾਂ ਸ਼ਿਵ ਕੁਮਾਰ ਬਟਾਲਵੀ ਦੀ ਕਾਵਿ ਪੁਸਤਕ ਹੈ, ਆਟੇ ਦੀਆਂ ਚਿੜੀਆਂ ਸ਼ਿਵ ਕੁਮਾਰ ਬਟਾਲਵੀ ਦੀ ਹੈ, ਲਾਜਵੰਤੀ ਹੈਗੀ ਹੈ, ਲਾਸਾਂ ਸ਼ਿਵ ਕੁਮਾਰ ਬਟਾਲਵੀ ਦੀ ਪੁਸਤਕ ਕਾਵਿ ਪੁਸਤਕ ਨਹੀਂ ਹੈਗੀ। ਸੁਰਜੀਤ ਪਾਤਰ ਨੂੰ ਸਰਸਵਤੀ ਪੁਰਸਕਾਰ ਕਿਸ ਸੰਗ੍ਰਹਿ ਤੇ ਮਿਲਿਆ? ਲਫ਼ਜ਼ਾਂ ਦੀ ਦਰਗਾਹ ਤੇ ਮਿਲਿਆ। ਪੰਜਾਬੀ 'ਚ ਤਿੰਨ ਜਣਿਆਂ ਨੂੰ ਹੀ, ਤਿੰਨ ਕਵੀਆਂ ਨੂੰ ਸਰਸਵਤੀ ਪੁਰਸਕਾਰ ਮਿਲਿਆ ਹੋਇਆ ਹੈ। ਸੁਰਜੀਤ ਪਾਤਰ ਨੂੰ ਲਫ਼ਜ਼ਾਂ ਦੀ ਦਰਗਾਹ ਤੇ ਮਿਲਿਆ ਹੋਇਆ ਹੈ ਤੇ ਟਿਵਾਣਾ ਜਿਹੜਾ ਹੈਗਾ ਕਥਾ ਕਹੋ ਉਰਵਸ਼ੀ ਤੇ ਮਿਲਿਆ ਹੋਇਆ ਹੈ ਤੇ ਸਾਡੇ ਜਿਹੜੇ ਹੈਗੇ ਨੇਗੇ ਹਰਭਜਨ ਸਿੰਘ ਨੂੰ ਰੁੱਖ ਤੇ ਰਿਸ਼ੀ ਤੇ ਮਿਲਿਆ ਹੋਇਆ, ਰੁੱਖ ਤੇ ਰਿਸ਼ੀ ਤੇ। ਸੁਰਜੀਤ ਪਾਤਰ ਨੇ PhD ਕਿਸ ਵਿਸ਼ੇ ਤੇ ਮੁਕੰਮਲ ਕੀਤੀ? ਗੁਰੂ ਨਾਨਕ ਬਾਣੀ ਵਿੱਚ ਲੋਕਧਾਰਾ ਦਾ ਰੂਪਾਂਤਰ ਤੇ ਮੁਕੰਮਲ ਕੀਤੀ। ਸੁਰਜੀਤ ਪਾਤਰ ਅਨੁਸਾਰ ਆਧੁਨਿਕ ਪੰਜਾਬੀ ਕਵਿਤਾ ਦਾ ਮੋਢੀ ਕਿਹਾ ਜਾਣਾ ਚਾਹੀਦਾ ਹੈ ਪ੍ਰੋਫੈਸਰ ਪੂਰਨ ਸਿੰਘ ਨੂੰ। ਭਾਈ ਸੁਰਜੀਤ ਪਾਤਰ ਕਹਿੰਦਾ ਪ੍ਰੋਫੈਸਰ ਮੋਹਨ ਸਿੰਘ ਨੂੰ ਆਧੁਨਿਕ ਪੰਜਾਬੀ ਕਵਿਤਾ ਦਾ ਮੋਢੀ ਕਿਹਾ ਜਾਣਾ ਚਾਹੀਦਾ। ਜਿਹੜੀ ਉਹਦੀ ਵਾਰਤਕ ਦੀ ਕਿਤਾਬ ਹੈ ਸੂਰਜ ਮੰਦਰ ਦੀਆਂ ਪੌੜੀਆਂ, ਉਹਦੇ 'ਚ ਇੱਕ ਨਿਬੰਧ 28 ਨੇ ਜਿਹੜੇ, ਉਹਨਾਂ 'ਚ ਇੱਕ ਨਿਬੰਧ ਹੈਗਾ ਪ੍ਰੋਫੈਸਰ ਮੋਹਨ ਸਿੰਘ ਕਾਵਿ ਪੜ੍ਹਦੇ ਆ, ਉਦੋਂ ਉਹਨਾਂ ਨੇ ਇਹ ਗੱਲ ਕਹੀ ਹੈ, ਉਹਦੇ ਵਿੱਚ ਇਹ ਗੱਲ ਕਹੀ ਹੈ ਸੁਰਜੀਤ ਪਾਤਰ ਨੇ। ਲਓ ਜੀ, ਬਹੁਤ ਘੱਟ ਸਮੇਂ ਵਿੱਚ ਬਹੁਤ ਵੱਧ ਸਵਾਲ, ਖਰਾ ਸੌਦਾ। ਆਪਾਂ ਇਹਦਾ ਨਾਂ ਖਰਾ ਸੌਦਾ ਹੀ ਰੱਖ ਦਾਂਗੇ ਅੱਗੇ ਤੋਂ ਸੀਰੀਜ਼ ਦਾ, ਕਿਉਂਕਿ ਦੇਖੋ 16 ਮਿੰਟ, 17 ਪੂਰੇ ਹੋ ਜਾਣਗੇ, 17 ਮਿੰਟਾਂ 'ਚ 50 ਸਵਾਲ ਜੇ ਕੋਈ ਕਰਾਉਂਦਾ ਤਾਂ ਕਰ ਲਓ। ਔਰ ਉਹ ਵੀ ਟਣਕ ਦੇ ਸਵਾਲ ਹੈ, ਟਣਕ ਦੇ ਪੂਰੇ ਰੁਪਈਏ ਵਾਂਗੂ ਟਣਕ ਦੇ ਸਵਾਲ, ਕੱਲਾ ਕੱਲਾ ਘੈਂਟ, ਕੱਲਾ ਅਥੈਂਟਿਕ ਜਾਣਕਾਰੀ, ਕਿਉਂਕਿ ਆਪਾਂ ਕੀ ਹੈ 15 20 ਅਥੈਂਟਿਕ ਕਿਤਾਬਾਂ ਪੜ੍ਹ ਕੇ ਫਿਰ ਇੱਕ ਨੋਟਸ ਬਣਾਈਦਾ, ਇਹ ਨਹੀਂ ਕਿ ਗੂਗਲ ਤੋਂ ਜਾਂ ਇੱਕ ਰੈਡੀਮੇਡ ਕਿਤਾਬ ਤੋਂ ਬਣਾ ਲਿਆ। ਚਲੋ ਧੰਨਵਾਦ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਖੂਬ ਮਿਹਨਤਾਂ ਕਰੋ, ਸਾਰੇ ਆਪਣੇ ਆਪਣੇ ਸੁਪਨੇ ਪੂਰੇ ਕਰੋ। ਧੰਨਵਾਦ ਜੀ।